ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਅਭਾਗਣ ਭਾਗ ਦੂਜਾ, ਲੇਖਕ ਕਮਲ ਸੋਮਲ ਜੀ। ਮੈਂ ਤੇ ਭੈਣ ਇੱਕ ਪਾਸੇ ਖੜ੍ਹੇ ਉਸ ਬਾਰੇ ਹੋ ਰਹੀਆਂ ਗੱਲਾਂ ਨੂੰ ਸੁਣ ਰਹੇ ਸੀ, ਵਿਚਾਰ ਕਰ ਰਹੇ ਸੀ। ਜੇਕਰ ਕੁੜੀ ਗਲਤ ਸੀ ਤਾਂ ਪਰਿਵਾਰ ਨੂੰ ਪਤਾ ਹੋਣਾ ਚਾਹੀਦਾ ਸੀ, ਪਰ ਉਹ ਵਿਚਾਰੀ ਐਨੇ ਜੋਗੀ ਕਿੱਥੇ ਸੀ, ਜਿਸ ਨੇ ਕਦੇ ਆਪਣੀ ਮਰਜ਼ੀ ਦਾ ਸੂਟ ਨਾ ਪਾ ਕੇ ਦੇਖਿਆ, ਕੋਈ ਫੈਸ਼ਨ ਨਾ ਕਰਕੇ ਦੇਖਿਆ, ਉਹ ਕਿਸੇ ਬੇਗਾਨੇ ਦੀਆਂ ਗੱਲਾਂ ਵਿੱਚ ਕਿਵੇਂ ਆ ਜਾਊ। ਉਸ ਸਮੇਂ ਘਰ ਦਾ ਮਾਹੌਲ ਇੱਕ ਨਰਕ ਜਿਹਾ ਹੋਇਆ ਜਾਪਦਾ ਸੀ, ਕਿਉਂਕਿ ਕੋਈ ਵੀ ਆਉਂਦਾ ਤਾਂ ਕੁੜੀ ਨੂੰ ਤਾਅਨੇ ਮਿਹਣੇ ਦਿੰਦਾ ਤੇ ਚਪੇੜਾਂ ਮਾਰਨ ਲੱਗ ਜਾਂਦਾ ਜਾਂ ਕੋਈ ਉਸ ਦੇ ਵਾਲ ਵੱਟ ਦਿੰਦਾ। ਉਸ ਦੀ ਹਾਲਤ ਬਹੁਤ ਤਰਸਯੋਗ ਸੀ, ਪਰ ਉਸ ਦੇ ਮੂੰਹ ਵਿੱਚੋਂ ਕੋਈ ਵੀ ਗੱਲ ਨਹੀਂ ਸੀ ਨਿਕਲ ਰਹੀ। ਬੇਇੱਜ਼ਤੀ ਦੇ ਮਾਰੇ ਭਰਾ ਨੇ ਉਸ ਨੂੰ ਆਪਣੇ ਕਮਰੇ ਵਿੱਚ ਚੁੰਨੀ ਨਾਲ ਗਲਾ ਬੰਨ੍ਹ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਸ ਨੂੰ ਬਚਾ ਲਿਆ। ਉਹ ਸਮਾਂ ਕਿਹੋ ਜਿਹਾ ਸੀ, ਉਸ ਬਾਰੇ ਸੋਚ ਕੇ ਅੱਜ ਵੀ ਮੇਰਾ ਦਿਲ ਦਹਿਲ ਜਾਂਦਾ ਹੈ। ਉਧਰੋਂ ਮੁੰਡੇ ਦੇ ਪਰਿਵਾਰ ਨੂੰ ਆਪਣੀ ਬੇਇੱਜ਼ਤੀ ਦੀ ਫਿਕਰ ਸੀ, ਕਿਵੇਂ ਲੈ ਕੇ ਜਾਵਾਂਗੇ ਖਾਲੀ ਹੱਥ ਬਰਾਤ ਵਾਪਸ। ਉਹ ਅਜੇ ਇਸ ਉਡੀਕ ਵਿੱਚ ਸੀ ਕਿ ਕਿਧਰੇ ਕੁੜੀ ਦੇ ਪਰਿਵਾਰ ਵਾਲੇ ਉਸ ਨੂੰ ਮਨਾ ਲੈਣਗੇ। ਬਾਰਾਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜ ਗਏ, ਪਰ ਕੁੜੀ ਨੂੰ ਮਨਾ ਨਾ ਸਕੇ। ਉੱਥੇ ਵਿਆਹ ਵਿੱਚ ਆਈਆਂ ਸਭ ਕੁੜੀਆਂ ਦੇ ਮਾਪਿਆਂ ਤੋਂ ਪੁੱਛਿਆ ਗਿਆ ਕੁੜੀ ਦਾ ਵਿਆਹ ਉਸ ਮੁੰਡੇ ਨਾਲ ਕਰਨ ਲਈ, ਕਿਉਂਕਿ ਉਹ ਮੁੰਡੇ ਵਾਲੇ ਖਾਲੀ ਡੋਲੀ ਵਾਪਸ ਨਹੀਂ ਲਿਜਾਣਾ ਚਾਹੁੰਦੇ ਸੀ। ਉਹਨਾਂ ਨੇ ਕਿਹਾ, ਜੋ ਮਰਜ਼ੀ ਕਰੋ, ਪਰ ਅਸੀਂ ਅੱਜ ਖਾਲੀ ਮੁੜ ਕੇ ਨਹੀਂ ਜਾਣਾ। ਕੁੜੀ ਦੇ ਪਰਿਵਾਰ ਵਾਲੇ ਹੀਲਾ ਕਰਨ ਲੱਗੇ। ਕਹਿੰਦੇ ਕਹਿੰਦੇ ਹੁੰਦੇ ਐ, ਕਿਸੇ ਕੁੜੀ ਨੂੰ ਦੇਖ ਕੇ ਛੱਡਣਾ ਜਾਂ ਉਸ ਨੂੰ ਨਿੰਦ ਦੇਣਾ ਕੋਈ ਚੰਗੀ ਗੱਲ ਨਹੀਂ। ਸ਼ਾਇਦ ਇਸ ਗੱਲ ਦੀ ਸਜ਼ਾ ਮਿਲੀ ਉਸ ਮੁੰਡੇ ਨੂੰ। ਵਿਆਹ ਤੋਂ ਕੁਝ ਮਹੀਨੇ ਪਹਿਲਾਂ ਉਸੇ ਪਿੰਡ ਦੀ ਕੁੜੀ ਨੂੰ ਗੁਰਦੁਆਰਾ ਸਾਹਿਬ ਵਿਖੇ ਦੇਖਿਆ ਗਿਆ, ਪਰ ਉਹ ਮੁੰਡੇ ਨੂੰ ਪਸੰਦ ਨਾ ਹੋਣ ਕਰਕੇ ਗੱਲ ਅੱਗੇ ਨਾ ਵਧੀ। ਉਸ ਦਿਨ ਉਹ ਮੁੰਡਾ ਵੀ ਆਪਣੇ ਆਪ ਨੂੰ ਕੋਸ ਰਿਹਾ ਹੋਣਾ, ਕਿਉਂਕਿ ਉਸ ਦੀ ਕਰਨੀ ਦਾ ਫਲ ਉਸ ਨੂੰ ਮਿਲ ਗਿਆ ਸੀ। ਜਦੋਂ ਕਿਸੇ ਪਾਸੇ ਤੋਂ ਵੀ ਕੁੜੀ ਦਾ ਹੀਲਾ ਨਾ ਹੋਇਆ ਤਾਂ ਮੁੰਡੇ ਨੇ ਕਿਹਾ, ਮੈਂ ਉਸ ਕੁੜੀ ਨਾਲ ਵਿਆਹ ਕਰਾਉਣ ਨੂੰ ਤਿਆਰ ਹਾਂ ਜਿਸ ਨੂੰ ਮੈਂ ਦੇਖ ਕੇ ਛੱਡਿਆ ਸੀ। ਫਿਰ ਕੁੜੀ ਦੇ ਪਰਿਵਾਰ ਵੱਲੋਂ ਉਸ ਪਰਿਵਾਰ ਦੀ ਮਿੰਨਤ ਕੀਤੀ ਗਈ ਉਸ ਮੁੰਡੇ ਨਾਲ ਵਿਆਹ ਕਰਨ ਲਈ। ਪਿੰਡ ਦੀ ਪੰਚਾਇਤ ਦੇ ਕਹਿਣ ਤੇ ਉਹ ਕੁੜੀ ਵਿਆਹ ਕਰਾਉਣ ਲਈ ਮੰਨ ਗਈ। ਜੋ ਵੀ ਚੀਜ਼ਾਂ ਦਹੇਜ ਲਈ ਤਿਆਰ ਕੀਤੀਆਂ ਗਈਆਂ ਸਨ, ਉਹ ਸਾਰਾ ਦਹੇਜ ਉਸ ਕੁੜੀ ਨੂੰ ਦਿੱਤਾ ਗਿਆ ਜੋ ਵਿਆਹ ਕਰਾਉਣ ਲਈ ਤਿਆਰ ਹੋਈ ਸੀ।
ਇਸ ਤਰ੍ਹਾਂ ਉਹ ਸ਼ਾਮ ਨੂੰ ਸੱਤ ਅੱਠ ਵਜੇ ਕੁੜੀ ਨੂੰ ਵਿਆਹ ਕੇ ਆਪਣੇ ਪਿੰਡ ਮੂੰਹ ਦਿਖਾਉਣ ਜੋਗੇ ਹੋਏ। ਉਸ ਦਿਨ ਤੋਂ ਬਾਅਦ ਮਣੀ ਦੀ ਜ਼ਿੰਦਗੀ ਬਹੁਤ ਖਰਾਬ ਹੋ ਗਈ ਸੀ, ਕਿਉਂਕਿ ਵਿਆਹ ਤੋਂ ਜਵਾਬ ਦੇਣ ਕਰਕੇ ਪਰਿਵਾਰ ਦਾ ਕੋਈ ਵੀ ਮੈਂਬਰ ਉਸ ਨੂੰ ਸਿੱਧੇ ਮੂੰਹ ਨਹੀਂ ਸੀ ਬੁਲਾਉਂਦਾ। ਫਿਰ ਉਸ ਕੁੜੀ ਉਹ ਕੁੜੀ ਬਿਮਾਰ ਰਹਿਣ ਲੱਗ ਪਈ। ਪਰਿਵਾਰ ਨੇ ਉਸ ਦਾ ਇਲਾਜ ਕਰਵਾਇਆ, ਉਹ ਠੀਕ ਹੋ ਗਈ। ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਫਿਰ ਪੰਜ ਛੇ ਸਾਲ ਲੰਘੇ, ਉਸ ਦੀ ਹਾਲਤ ਕੁਝ ਠੀਕ ਹੋਈ। ਫਿਰ ਉਸ ਨੂੰ ਵਿਆਹ ਲਈ ਤਿਆਰ ਕੀਤਾ ਗਿਆ। ਉਸ ਨੇ ਵਿਆਹ ਕਰਵਾ ਲਿਆ। ਬਹੁਤ ਵਧੀਆ ਚੱਲ ਰਹੀ ਸੀ ਉਸ ਦੀ ਜ਼ਿੰਦਗੀ। ਦੋ ਸਾਲ ਤੋਂ ਬਾਅਦ ਉਸ ਦੇ ਸਹੁਰੇ ਪਰਿਵਾਰ ਨੇ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਹੀ ਇੰਨੇ ਦੁੱਖਾਂ ਵਿੱਚੋਂ ਲੰਘੀ ਸੀ, ਫਿਰ ਰੱਬ ਨੇ ਉਸੇ ਮੋੜ ਤੇ ਲਿਆ ਕੇ ਫਿਰ ਖੜ੍ਹਾ ਕਰ ਦਿੱਤਾ। ਉਸ ਦੇ ਪਤੀ ਨੇ ਕਿਹਾ, ਮੈਨੂੰ ਇਸ ਤੋਂ ਤਲਾਕ ਚਾਹੀਦਾ। ਇਸ ਲਈ ਜਲਦੀ ਹੀ ਉਹਨਾਂ ਦਾ ਤਲਾਕ ਹੋ ਗਿਆ। ਉਹ ਫਿਰ ਆ ਗਈ ਉਹੀ ਨਰਕ ਦੇ ਦਿਨਾਂ ਵਿੱਚ। ਉਸ ਤੋਂ ਬਾਅਦ ਉਸ ਦੇ ਪਰਿਵਾਰ ਤੋਂ ਫਿਰ ਨਾ ਰਿਹਾ ਗਿਆ। ਉਹ ਕੋਸ਼ਿਸ਼ ਕਰਦੇ ਰਹੇ ਕਿ ਸਾਡੀ ਧੀ ਦਾ ਘਰ ਵਸ ਜਾਵੇ। ਮੁੰਡੇ ਦੀ ਭਾਲ ਕਰਨ ਲੱਗੇ, ਪਰ ਮਣੀ ਨੇ ਕਦੇ ਵੀ ਵਿਆਹ ਬਾਰੇ ਨਾ ਸੋਚਿਆ। ਉਹ ਕਹਿੰਦੀ, ਮੈਂ ਨਹੀਂ ਕਰਵਾਉਣਾ ਵਿਆਹ ਮੁੜ ਕੇ। ਬਸ ਘਰ ਦੇ ਉਸ ਤੇ ਦਬਾਅ ਪਾਉਂਦੇ ਰਹਿੰਦੇ। ਉਹ ਪਤਾ ਨਹੀਂ ਕਿਸ ਤਰ੍ਹਾਂ ਦੀ ਕਿਸਮਤ ਲਿਖਾ ਕੇ ਲਿਆਈ ਸੀ, ਜਿੱਥੇ ਉਸ ਨੂੰ ਧੱਕੇ ਹੀ ਧੱਕੇ ਮਿਲ ਰਹੇ ਸਨ। ਮਣੀ ਨੇ ਜਿਵੇਂ ਆਪਣੀ ਜ਼ਿੰਦਗੀ ਦਾ ਸਫ਼ਰ ਕਰਨਾ ਸਿੱਖ ਲਿਆ ਸੀ। ਇੱਕ ਤੋਂ ਬਾਅਦ ਇੱਕ ਦੁੱਖ ਉਸ ਦੇ ਪਰਿਵਾਰ ਵੱਲੋਂ ਵਾਲੇ ਉਸ ਨੂੰ ਦੇ ਰਹੇ ਸਨ। ਕੀ ਉਹ ਨਹੀਂ ਰੱਖ ਸਕਦੇ ਸੀ ਉਸ ਨੂੰ ਆਪਣੇ ਘਰ? ਕੀ ਉਸ ਦਾ ਇਹ ਘਰ ਕੁਝ ਨਹੀਂ ਲੱਗਦਾ ਸੀ? ਪਤਾ ਨਹੀਂ ਕਿਉਂ ਲੋਕ ਧੀਆਂ ਨੂੰ ਬੇਗਾਨੀਆਂ ਹੀ ਸਮਝਦੇ ਨੇ। ਉਸ ਘਰੇ ਉਹ ਮਰੇ ਜਾਂ ਜੀਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਤਾਂ ਲੋਕ ਲੱਜਾ ਕਰਕੇ ਬਸ ਕੁੜੀ ਨੂੰ ਆਪਣੀ ਦੇਹਲੀ ਤੋਂ ਵਿਦਾ ਕਰਨਾ ਹੁੰਦਾ ਹੈ। ਮਣੀ ਦੇ ਮਾਪੇ ਵੀ ਇਸ ਸੋਚ 'ਚ ਬੱਝੇ ਹੋਏ ਸਨ। ਉਹ ਵੀ ਇੱਕੋ ਗੱਲ ਸੋਚਦੇ ਸੀ ਕਿ ਮਣੀ ਨੂੰ ਵਿਦਾ ਕਰਨਾ ਹੈ। ਅੰਤ ਮਣੀ ਨੂੰ ਫਿਰ ਵਿਆਹ ਲਈ ਤਿਆਰ ਕਰ ਲਿਆ। ਉਸ ਦਾ ਵਿਆਹ ਬਹੁਤ ਹੀ ਦੂਰ ਕਰ ਦਿੱਤਾ ਗਿਆ, ਜਿੱਥੇ ਕੋਈ ਨਾ ਆਉਂਦਾ ਸੀ ਤੇ ਨਾ ਜਲਦੀ ਜਾਂਦਾ ਸੀ। ਉਸ ਨੇ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ। ਉਹ ਇਸ ਜ਼ਿੰਦਗੀ ਤੋਂ ਖੁਸ਼ ਨਹੀਂ ਸੀ, ਪਰ ਫਿਰ ਵੀ ਉਹ ਔਖੇ ਸੌਖੇ ਦਿਨ ਕੱਟ ਰਹੀ ਸੀ। ਇਸ ਤਰ੍ਹਾਂ ਦਿਨ ਲੰਘਦੇ ਗਏ। ਉਹ ਕਿਸੇ ਨੂੰ ਆਪਣਾ ਦੁੱਖ ਨਾ ਦੱਸਦੀ, ਬਸ ਸਾਰੇ ਦੁੱਖਾਂ ਨੂੰ ਆਪਣੇ ਅੰਦਰ ਹੀ ਸਮਾ ਰਹੀ ਸੀ। ਮੁੜ-ਮੁੜ ਉਹੀ ਦਿਨ ਦੁਹਰਾ ਰਹੀ ਸੀ ਜ਼ਿੰਦਗੀ ਦੇ। ਇੱਕ ਦਿਨ ਉਸ ਦਾ ਭਰਾ ਉਸ ਨੂੰ ਮਿਲਣ ਲਈ ਗਿਆ। ਉਸ ਦੇ ਸਹੁਰੇ ਪਰਿਵਾਰ ਵਿੱਚ ਪਤਾ ਨਹੀਂ ਕੀ ਗੱਲਬਾਤ ਹੋਈ, ਮਣੀ ਦੇ ਪਤੀ ਅਤੇ ਸੱਸ ਨਾਲ ਉਸ ਦੇ ਭਰਾ ਦਾ ਝਗੜਾ ਹੋਇਆ।
ਉਹ ਉਸ ਨੂੰ ਪੇਕੇ ਘਰ ਲੈ ਆਇਆ। ਜਦੋਂ ਵੀ ਮਣੀ ਆਪਣੀ ਜ਼ਿੰਦਗੀ ਨੂੰ ਲੀਹ ਤੇ ਲੈ ਆਉਂਦੀ ਤਾਂ ਕੁਝ ਨਾ ਕੁਝ ਅਜਿਹਾ ਹੋ ਜਾਂਦਾ ਕਿ ਉਸ ਦੇ ਹਾਲਤ ਫਿਰ ਉਹੋ ਜਿਹੇ ਹੋ ਜਾਂਦੇ। ਜਦੋਂ ਉਹ ਪੇਕੇ ਘਰ ਆਈ, ਮੁੜ ਮਣੀ ਨੂੰ ਕੋਈ ਲੈਣ ਨਾ ਆਇਆ। ਬਸ ਇੱਥੇ ਰਹਿ ਕੇ ਉਹ ਆਪਣੀ ਜ਼ਿੰਦਗੀ ਕੱਟਣ ਲੱਗੀ। ਫਿਰ ਅਚਾਨਕ ਮਣੀ ਦੇ ਮਾਪਿਆਂ ਨੇ ਉਸ ਨੂੰ ਬਿਨਾਂ ਦੱਸੇ ਉਸ ਦੇ ਪਤੀ ਨਾਲ ਫੈਸਲਾ ਕਰ ਲਿਆ। ਉੱਥੋਂ ਵੀ ਮਣੀ ਦਾ ਤਲਾਕ ਹੋ ਗਿਆ। ਫਿਰ ਮਣੀ ਰਹਿ ਗਈ ਆਪਣੀ ਜ਼ਿੰਦਗੀ ਵਿੱਚ ਇਕੱਲੀ। ਬਸ ਆਪਣੇ ਆਪ ਨਾਲ ਗੱਲਾਂ ਕਰਦੀ ਸਾਰਾ ਦਿਨ ਕੱਢ ਦਿੰਦੀ। ਹੋਰ ਕਿਸੇ ਨਾਲ ਕੋਈ ਦੁੱਖ ਸੁੱਖ ਨਾ ਕਰਦੀ। ਇੱਕ ਦਿਨ ਮਣੀ ਆਪਣੇ ਕਮਰੇ ਵਿੱਚ ਪਈ ਸੀ। ਪਤਾ ਨਹੀਂ ਕੀ ਸੋਚਾਂ ਸੋਚ ਰਹੀ ਸੀ। ਅਚਾਨਕ ਉਸ ਦੀ ਨਜ਼ਰ ਬਾਹਰ ਵਿਹੜੇ ਵਿੱਚ ਗਈ। ਉਸਨੇ ਵਿਹੜੇ ਵਿੱਚ ਆਪਣੀ ਮਾਂ ਨੂੰ ਦੇਖਿਆ। ਉਹ ਇੱਕ ਡੱਬੇ ਨੂੰ ਸਾਫ਼ ਕਰ ਰਹੀ ਸੀ। ਮਣੀ ਭੱਜ ਕੇ ਉੱਠੀ ਤੇ ਉੱਠ ਕੇ ਵਿਹੜੇ ਵਿੱਚ ਜਾ ਖਲੋਈ। ਆਖੇ, ਮੰਮੀ, ਇਹ ਕੀ ਕਰਦੀ ਐ? ਉਸ ਦੀ ਮਾਂ ਨੇ ਜਵਾਬ ਦਿੱਤਾ, ਕੁਝ ਨਹੀਂ, ਇਹ ਡੱਬਾ ਸਾਫ਼ ਕਰਦੀ ਆਂ। ਮਣੀ ਕਹਿਣ ਲੱਗੀ, ਮਾਂ, ਇਹ ਤਾਂ ਮੇਰਾ ਹੈ। ਉਸ ਦੀ ਮਾਂ ਜਿਵੇਂ ਉਸ ਨੂੰ ਕਮਲੀ ਸਮਝ ਰਹੀ ਹੋਵੇ, ਆਖੇ, ਨਹੀਂ, ਇਹ ਤੇਰਾ ਨਹੀਂ ਹੈਗਾ। ਉਹ ਕੋਈ ਆਮ ਡੱਬਾ ਨਹੀਂ ਸੀ, ਉਹ ਮਣੀ ਦੀ ਸੁਹਾਗ ਪਟਿਆਰੀ ਸੀ, ਜਿਸ ਵਿੱਚ ਮਣੀ ਆਪਣੇ ਸਹੁਰੇ ਘਰ ਆਪਣੇ ਮੇਕਅਪ ਦਾ ਸਮਾਨ ਰੱਖਦੀ ਸੀ। ਮਣੀ ਉਸ ਨੂੰ ਦੇਖ ਕੇ ਰੋਣ ਲੱਗ ਪਈ। ਕਹਿਣ ਲੱਗੀ, ਮਾਂ, ਚੱਕ ਲਿਆ ਉੱਥੋਂ ਵੀ ਮੇਰਾ ਸਮਾਨ। ਇਹ ਕਹਿ ਕੇ ਉਹ ਮੁੜ ਆਪਣੇ ਕਮਰੇ ਵਿੱਚ ਆ ਗਈ। ਆਪਣੀ ਚੁੰਨੀ ਨੂੰ ਆਪਣੇ ਮੂੰਹ ਤੇ ਲਿਆ ਤੇ ਸੌਂ ਗਈ। ਉਹ ਕੋਈ ਆਮ ਨੀਂਦ ਨਹੀਂ ਸੀ ਸੁੱਤੀ। ਉਹ ਤਾਂ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਸ਼ਾਇਦ ਸੋਚ ਰਹੀ ਹੋਵੇ, ਮੈਂ ਇਸ ਦੁਨੀਆ ਤੇ ਇੱਕ ਭਾਰ ਬਣ ਕੇ ਆਈ ਸੀ ਤੇ ਭਾਰ ਹੀ ਬਣੀ ਰਹੀ। ਮੈਂ ਉਸ ਬਾਰੇ ਹਮੇਸ਼ਾ ਇਹੀ ਸੋਚਦੀ ਹਾਂ ਕਿ ਉਹ ਕੀ ਕਰਮ ਲਿਖਾ ਕੇ ਲੈ ਕੇ ਆਈ ਸੀ। ਨਾ ਉਹ ਮਾਪਿਆਂ ਦੀ ਹੋਈ ਤੇ ਨਾ ਉਹ ਸਹੁਰਿਆਂ ਦੀ ਹੋਈ। ਰੱਬ ਉਸ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਸੱਚੀ ਉਸ ਕਰਮਾਂ ਮਾਰੀ ਵਰਗੇ ਲੇਖ ਕਿਸੇ ਧੀ ਦੇ ਨਾ ਲਿਖੇ ਜਾਣ। ਰੱਬ ਕਦੇ ਵੀ ਕਿਸੇ ਦੀ ਧੀ ਦੀ ਜ਼ਿੰਦਗੀ ਇਸ ਤਰ੍ਹਾਂ ਦੀ ਨਾ ਕਰੇ, ਜੋ ਉਸ ਧੀ ਨੂੰ ਆਪਣੀ ਜ਼ਿੰਦਗੀ ਕੱਢਣ ਲਈ ਇਸ ਤਰ੍ਹਾਂ ਥਾਂ-ਥਾਂ ਧੱਕੇ ਖਾਣੇ ਪੈਣੇ। ਸੱਚੀ ਉਹ ਅਭਾਗਣ ਸੀ ਜੋ ਇਸ ਧਰਤੀ ਤੇ ਭਾਰ ਬਣੀ ਰਹੀ। ਸੱਚ ਦੇ ਆਧਾਰਿਤ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਸੋ ਧੰਨਵਾਦ ਜੀ।